ਅੱਜ ਪੇਂਡੂ ਲਿੰਕ ਸੜਕਾਂ, ਉਹਨਾਂ ਦੀ ਰਿਪੇਅਰ ਤੇ ਅਪਗ੍ਰੇਡੇਸ਼ਨ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਨਾਲ ਨਾਲ ਅਸੀਂ ਇਹ ਵੀ ਕੀਤਾ ਕਿ ਪੰਜ ਸਾਲ ਵਾਸਤੇ ਉਹ ਸੜਕ ਦੀ ਰਿਪੇਅਰ ਜਾਂ ਮੇਨਟੇਨੈਂਸ ਵੀ ਜ਼ਿੰਮੇਵਾਰੀ ਠੇਕੇਦਾਰ ਦੀ ਹੋਊਗੀ ਜਿਹਨੂੰ ਠੇਕਾ ਮਿਲੂਗਾ। ਇਹ ਗੱਲ ਮੈਂ ਠੇਕੇਦਾਰਾਂ ਨੂੰ ਬੁਲਾ ਲਿਆ ਸੀ, ਸਾਰੇ ਪੰਜਾਬ ਦੇ ਠੇਕੇਦਾਰਾਂ ਨੂੰ, ਹਜੇ ਟੈਂਡਰ ਨਹੀਂ ਹੋਏ ਸੀ। ਮੈਂ ਕਿਹਾ ਤੁਹਾਡੇ ਚੋਂ ਮਿਲਣਗੇ ਚਾਰ ਪੰਜ ਸੌ ਅੱਠ ਸੌ ਠੇਕੇਦਾਰ ਹੋਣਾ ਪੰਜਾਬ ਜਿੰਨਾ ਵੀ, ਸਾਰੇ ਬੁਲਾ ਲਏ। ਮੈਂ ਤੁਹਾਡੇ ਚੋਂ ਮਿਲਣਗੇ ਠੇਕੇ? ਕਹਿੰਦੇ ਹਾਂਜੀ। ਮੈਂ ਕਿਹਾ ਤੁਹਾਨੂੰ ਟੈਂਡਰ ਵੇਲੇ ਕੋਈ ਅਫਸਰ ਤੁਹਾਨੂੰ ਇਹ ਨਹੀਂ ਕਹੂਗਾ ਕਿ ਮੇਰਾ ਹਿੱਸਾ ਦੇ। ਉਸ ਤੋਂ ਬਾਅਦ ਜਦੋਂ ਬਜਰੀ ਲੁੱਕ ਤੁਹਾਡੇ ਕੋਲੇ ਸੜਕ ਬਣਾਉਣ ਵਾਸਤੇ ਮਟੀਰੀਅਲ ਪਹੁੰਚ ਗਿਆ, ਤੁਹਾਨੂੰ ਕੋਈ ਪੀਡਬਲਯੂਡੀ ਦਾ ਜਾਂ ਮੰਡੀ ਬੋਰਡ ਦਾ ਅਧਿਕਾਰੀ ਇਹ ਨਹੀਂ ਕਹਿ ਸਕਦਾ ਕਿ ਇਹ ਚੋਂ ਇੰਨਾ ਹਿੱਸਾ ਮੇਰਾ। ਜਦੋਂ ਤੱਕ ਠੇਕੇਦਾਰ ਜਿਹੜਾ ਹੈ ਉਹ ਉਹਦੀ ਵਾਰੀ ਆਉਂਦੀ ਹੈ, ਉਹਦੇ ਕੋਲ ਹਿੱਸਾ ਹੀ ਨਹੀਂ ਰਹਿੰਦਾ, ਉਹ ਫਿਰ ਸੜਕ ਚੋਂ ਹਿੱਸਾ ਕੱਢ ਲੈਂਦਾ। ਫਿਰ ਮੂਹਰੇ ਮੂਹਰੇ ਬਣੀ ਜਾਂਦੀ ਹੈ, ਪਿੱਛੇ ਪਿੱਛੇ ਟੁੱਟੀ ਜਾਂਦੀ ਹੈ। ਕਾਰਨ ਕੀ ਹੈ ਕਿ ਉੱਪਰੋਂ ਲੈ ਕੇ ਥੱਲੇ ਤੱਕ ਭ੍ਰਿਸ਼ਟਾਚਾਰ ਸਾਰਾ। ਮੈਂ ਉਹਨਾਂ ਨੂੰ ਗਰੰਟੀ ਦੇਤੀ, ਤੁਹਾਨੂੰ ਕੋਈ ਅਫਸਰ ਤੰਗ ਨਹੀਂ ਕਰੂਗਾ, ਕੋਈ ਤੁਹਾਨੂੰ ਲੀਡਰ ਤੰਗ ਨਹੀਂ ਕਰੂਗਾ, ਪਰ ਸੜਕ ਇਹੋ ਜਿਹੀ ਬਣਾ ਦਿਓ ਕਿ ਭਾਵੇਂ ਉਹ ਕਹਿੰਦੇ, ਮੈਨੂੰ ਕਹਿੰਦੇ ਸੜਕ ਤੇ ਭਾਵੇਂ ਬੰਟੇ ਖੇਲ ਲਿਓ ਜੀ। ਮੈਂ ਕਿਹਾ ਬੰਟੇ ਬਿਨਾਂ ਕੁੱਤੀ ਤੋਂ ਨਹੀਂ ਖੇਲੇ ਜਾਂਦੇ, ਕੁੱਤੀ ਨਹੀਂ ਉੱਥੇ ਬਣਨੀ ਚਾਹੀਦੀ, ਟੋਆ ਨਹੀਂ ਪੈਣਾ ਚਾਹੀਦਾ, ਊਂ ਭਾਵੇਂ ਬੰਟੇ ਖੜਾ ਲਿਓ, ਸਾਨੂੰ ਦਿਖਾ ਲਿਓ ਬੰਟੇ। ਸੋ ਇਹੋ ਜਿਹੀਆਂ ਸੜਕਾਂ। ਔਰ ਸਭ ਤੋਂ ਵੱਡੀ ਗੱਲ, ਇੱਕ ਗੱਲ ਹੋਰ ਨੋਟ ਕਰੇ, ਇਹ ਆਪਾਂ ਹੀ ਕਰ ਸਕਦੇ ਹਾਂ ਪਿੰਡਾਂ ਵਾਲੇ ਜਿਨ੍ਹਾਂ ਨੂੰ ਪਤਾ ਹੈ, ਜਿਹੜੇ ਪਿੰਡ ਤੋਂ ਜਿਹੜੇ ਪਿੰਡ ਤੱਕ ਸੜਕ ਜਾਂਦੀ ਹੈ, ਦੋਨੇ ਪਿੰਡ ਦੀਆਂ ਪੰਚਾਇਤਾਂ ਜਾਂ ਕੋਈ ਕਮੇਟੀ ਬਣਾ ਲਓ ਮੈਂਬਰਾਂ ਦੀ ਜਾਂ ਸੂਝਵਾਨ ਲੋਕਾਂ ਦੀ, ਉਹ ਕਮੇਟੀ ਜਿੰਨਾ ਚਿਰ ਇਹ ਕਹਿੰਦੀ ਨਹੀਂ ਲਿਖ ਕੇ ਕਿ ਹਾਂ ਸਾਡੇ ਸਾਹਮਣੇ ਸੜਕ ਬਣੀ ਹੈ ਤੇ ਲੁੱਕ ਵੀ ਤੇ ਬਜਰੀ ਵੀ ਤੇ ਸਾਰਾ ਮਟੀਰੀਅਲ ਜਿਹੜਾ ਸਾਡੇ ਸਾਹਮਣੇ ਪਾਇਆ ਗਿਆ ਤੇ ਅਸੀਂ ਸੜਕ ਤੋਂ ਸੰਤੁਸ਼ਟ ਹਾਂ, ਤਾਂ ਪੈਸੇ ਠੇਕੇਦਾਰ ਦੇ ਖਾਤੇ 'ਚ ਪਾਵਾਂਗੇ, ਨਹੀਂ ਉਹਦੇ ਪੈਸੇ ਰੋਕ ਲਾਂਗੇ ਅਸੀਂ। ਇਹ ਗੱਲ ਮੈਂ ਕਹਿਤੀ ਉਹਨਾਂ ਨੂੰ ਬੁਲਾ ਕੇ ਚੰਡੀਗੜ੍ਹ। ਈ ਟੈਂਡਰਿੰਗ ਹੋ ਗਈ, ਉੱਨੀ ਹਜ਼ਾਰ ਚਾਰ ਸੌ ਇਕਾਨਵੇਂ ਯਾਨੀ ਕਿ ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਰਿਪੇਅਰ ਵੀ ਹੋਣਗੀਆਂ, ਜਿਹੜੀਆਂ ਤੰਗ ਸੜਕਾਂ ਨੇ ਅਠਾਰਾਂ ਫੁੱਟੀਆਂ ਵੀ ਹੋਣਗੀਆਂ। ਤੁਹਾਨੂੰ, ਤੁਹਾਡੇ ਐਮਐਲਏਆਂ ਨੂੰ, ਤੁਹਾਡੇ ਸਰਪੰਚਾਂ ਨੂੰ ਪੁੱਛ ਕੇ ਸੜਕਾਂ ਬਣਨਗੀਆਂ ਕਿ ਕਿਹੜੀ ਸੜਕ। ਕਈ ਵਾਰੀ ਇੱਕ ਪਿੰਡ ਚੋਂ ਤਿੰਨ ਤਿੰਨ ਸੜਕਾਂ ਜਾਂਦੀਆਂ ਨੇ, ਪਰ ਚਲਦੀ ਇੱਕੋ ਹੀ ਹੈ ਜ਼ਿਆਦਾ, ਜਿੱਧਰ ਨੂੰ ਸ਼ਹਿਰ ਪੈਂਦਾ ਜਾਂ ਜਿੱਧਰ ਨੂੰ ਆਪਾਂ ਮੰਡੀ ਜਾਂਦੇ ਆ।
ਪਹਿਲਾਂ ਉਹ ਸੜਕ ਬਣਵਾ ਲਓ ਜਿਹੜੀ ਜ਼ਿਆਦਾ ਚੱਲਦੀ ਹੈ। ਕਈ ਵਾਰੀ ਕਈ ਸੜਕਾਂ ਹੈ ਜਿਹੀਆਂ ਵੀ ਨੇ ਸਾਰੇ ਦਿਨ ਚ ਪੰਜ ਮੋਟਰਸਾਈਕਲ ਹੀ ਲੰਘਦੇ ਆ, ਸਾਡੇ ਪਿੰਡ ਵੀ ਹੈਗੀਆਂ ਇਹੋ ਜਿਹੀਆਂ। ਸੋ ਉਹਨਾਂ ਤੋਂ ਪਹਿਲਾਂ ਆਪਾਂ ਉਹ ਬਣਾਈਏ ਜਿਹੜੀਆਂ ਚਾਹੀਦੀਆਂ ਨੇ, ਜਿੱਥੋਂ ਸਾਡੀਆਂ ਰਿਸ਼ਤੇਦਾਰੀਆਂ ਜਾਂ ਸਾਨੂੰ ਕੋਈ ਸ਼ਹਿਰ ਨੇੜੇ ਪੈਂਦਾ, ਮੰਡੀ ਨੇੜੇ ਪੈਂਦੀ ਹੈ, ਹਰ ਰੋਜ਼ ਵਾਹ ਪੈਂਦਾ, ਉਹ ਸੜਕਾਂ ਪਹਿਲਾਂ ਬਣਵਾ ਲਓ। ਔਰ ਸੜਕਾਂ ਮੈਂ ਫੇਰ ਕਹਿਣਾ, ਮੈਂ ਤਾਂ ਪਹਿਲਾਂ ਆਪਣਾ ਜਦੋਂ ਕਲਾਕਾਰੀ ਜੀਵਨ 'ਚ ਸੀ, ਬੜਾ ਪਿਆਰ ਤੁਸੀਂ ਦਿੱਤਾ, ਮੈਂ ਉਦੋਂ ਵੀ ਗੱਲ ਕਹਿੰਦਾ ਰਿਹਾ ਵੀ ਲੁੱਕ ਦੀ ਥਾਂ ਤੇ ਥੁੱਕ ਪਾਉਂਦੇ ਹੋ ਤੁਸੀਂ, ਤੇ ਹੁਣ ਨਹੀਂ, ਫਿਰ ਹੁਣ ਲੁੱਕ ਹੀ ਪਊਗੀ। ਔਰ ਦੇਖਣਾ ਕੰਮ ਤੁਹਾਡਾ ਹੈ ਕਿ ਲੁੱਕ ਪੈ ਰਹੀ ਹੈ ਜਾਂ ਨਹੀਂ। ਇਹ ਨਾ ਸਮਝੋ ਕਿ ਸਰਕਾਰੀ ਕੰਮ ਚੱਲ ਰਿਹਾ ਹੈ, ਸਰਕਾਰੀ ਕੰਮ ਨਹੀਂ ਹੈਗਾ, ਉਹਦਾ ਇੱਕ ਇੱਕ ਰੁਪਈਆ ਤੁਹਾਡਾ ਹਿੱਸਾ ਹੈ, ਤੁਸੀਂ ਟੈਕਸ ਦਿੰਦੇ ਹੋ, ਟੈਕਸ।